ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਦਿਨ ਹੈ ਜੀ, ਅੱਜ 7 ਤਰੀਕ ਹੋ ਗਈ, ਸੋਮਵਾਰ ਦਾ ਦਿਨ ਹੈ। ਤੇ ਆਪਣੇ ਬਹੁਤ ਮੀਂਹ ਆ ਗਿਆ ਸੀ ਐਤਵਾਰ ਨੂੰ, ਸ਼ਾਮ ਨੂੰ ਵੀ ਆਇਆ ਸੀ, ਥੋੜ੍ਹਾ ਜਿਹਾ ਆਇਆ ਸੀ ਸ਼ਾਮ ਨੂੰ ਤਾਂ। ਤੇ ਸੋਮਵਾਰ ਨੂੰ ਬਹੁਤ ਮੀਂਹ ਆਇਆ ਸਵੇਰੇ ਹਨਾ, ਬਹੁਤ ਜ਼ਿਆਦਾ ਵੀ ਰੱਬ ਨੇ ਬਹੁਤ ਵਧੀਆ ਕਰਤਾ ਹਨਾ। ਜਿਵੇਂ ਸਾਡੇ ਪਿੰਡ 'ਚ ਮੀਂਹ ਨਹੀਂ ਪਾ ਰਿਹਾ ਸੀ, ਚਾਰ ਕੁ ਕਣੀਆਂ ਪਾ ਕੇ ਵਗ ਜਾਂਦਾ ਸੀ, ਤਾਂ ਬਹੁਤ ਮੀਂਹ ਪਾਤਾ ਜੀ ਰੱਬ ਨੇ, ਜੀਰੀਆਂ ਨੂੰ ਬਹੁਤ ਆਸਰਾ ਹੋ ਗਿਆ। ਤੇ ਮੀਂਹ ਕਾਫੀ ਪੈ ਗਿਆ, 2-3 ਘੰਟੇ ਮੀਂਹ ਪਈ ਗਿਆ ਲਗਾਤਾਰ, ਝਕੇੜ ਦਾ ਮੀਂਹ ਸੀਗਾ ਕਾਫੀ। ਤੇ ਅਸੀਂ ਰੱਬ ਨਾਲ ਰੋਜ਼ ਰੱਬ ਨੂੰ ਕਹਿੰਦੇ ਸੀ, ਰੱਬਾ ਮੀਂਹ ਪਾ ਦੇ, ਇੰਨੀ ਗਰਮੀ ਹੋ ਰਹੀ ਹੈਗੀ ਵੀ ਮਾੜੀ ਮੋਟੀ ਠੰਡ ਹੋ ਜੇ ਤੇ ਨਾਲੇ ਜੀਰੀਆਂ ਨੂੰ ਸਵੇਤ ਲੱਗ ਜੇ। ਜੀਰੀਆਂ 'ਚ ਪਾਣੀ ਮੁੱਕਿਆ ਪਿਆ ਸੀਗਾ, ਕਿਉਂਕਿ ਮੋਟਰਾਂ ਦਾ ਪਾਣੀ ਕਿੰਨਾ ਹੀ ਪਾਈ ਜਾਓ ਜੋ ਕੰਮ ਲੋਟ ਨਹੀਂ ਆਉਂਦਾ। ਰੱਬ ਜਦੋਂ ਮੀਂਹ ਪਾਉਂਦਾ ਨਾ, ਰੱਬ ਦੀ ਜੇ ਕੁਦਰਤ ਦੀ ਚੀਜ਼ ਹੁੰਦੀ ਆ ਉਹੀ ਸਹੀ ਹੁੰਦੀ ਹੈ। ਰੱਬ ਨੇ ਮੀਂਹ ਪਾਤਾ, ਕਹਿੰਦੇ ਜੀਰੀਆਂ ਦਾ ਰੰਗ ਬਦਲ ਗਿਆ, ਆਥਣ ਨੂੰ ਵੀ ਜੀਰੀਆਂ ਇੰਨੀਆਂ ਸੋਹਣੀਆਂ ਲੱਗਣ ਲੱਗ ਗਈਆਂ। ਤੇ ਕਿਤੇ ਇੰਨਾ ਪਾਣੀ ਪਾਈ ਜਾਂਦੇ ਸੀ ਮੋਟਰਾਂ ਦਾ, ਜੀਰੀਆਂ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਾਣੀ ਲੱਗਿਆ ਕਿ ਲੱਗਿਆ ਨਹੀਂ। ਤੇ ਪਹਿਲਾਂ ਸਵੇਰੇ 7 ਕੁ ਵਜੇ ਆ ਗਿਆ ਸੀ ਮੀਂਹ, ਕਣੀਆਂ 'ਚ ਪੈਣ ਲੱਗ ਗਿਆ ਸੀ ਤੇ ਮੱਝਾਂ ਨਵਾਉਣ ਲੱਗ ਰਹੇ ਸੀਗੇ। 7 ਵਜੇ ਥੋੜ੍ਹੇ ਥੋੜ੍ਹੇ ਕਣੀਆਂ ਪਾਉਣ ਲੱਗ ਗਿਆ ਸੀ ਰੱਬ। ਤੇ ਉਸ ਤੋਂ ਬਾਅਦ ਤਾਂ ਫਿਰ ਰੱਬ ਨੇ ਬਹੁਤ ਮੀਂਹ ਪਾਇਆ, ਜਮਾਂ ਹਨੇਰਾ ਹੋ ਗਿਆ ਸੀ, ਐਂ ਹੋ ਗਿਆ ਸੀ ਵੀ ਰਾਤ ਹੋ ਗਈ। ਪਸ਼ੂ ਵਾਲੇ ਤਾਂ ਸਾਡੇ, ਕਿਉਂਕਿ ਸ਼ੈੱਡ ਕਰਕੇ ਜਮੀ ਰਾਤ ਲੱਗਦੀ ਸੀ, ਕੁਛ ਨਹੀਂ ਦੀਂਦਾ ਸੀ ਇੱਥੇ ਤਾਂ, ਇੰਨਾ ਜ਼ਿਆਦਾ ਹਨੇਰਾ ਹੋ ਗਿਆ ਸੀ। ਚੜ੍ਹ ਚੜ੍ਹ ਕੇ ਆਇਆ ਰੱਬ, ਬਹੁਤ ਮੀਂਹ ਪਾਤਾ ਰੱਬ ਨੇ, ਵਧੀਆ ਕਰਤਾ ਜੀ। ਤੇ ਜਿਹੜੇ ਮੇਰੇ ਵੀਰ ਭਰਾ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਤੁਸੀਂ ਫੀਡ ਘਰੇ ਕਰਵਾਇਆ ਕਰੋ। ਫੀਡ ਤਾਂ ਅਸੀਂ ਘਰੇ ਹੀ ਕਰਵਾਉਂਦੇ ਹੁੰਦੇ ਹਾਂ ਜੀ, ਪਹਿਲਾਂ ਨਹੀਂ ਕਰਵਾਉਂਦੇ ਸੀਗੇ, ਹੁਣ ਅਸੀਂ ਫੀਡ ਘਰੇ ਹੀ ਕਰਵਾਉਣ ਲੱਗ ਗਏ। ਤੇ ਪਹਿਲਾਂ ਅਸੀਂ ਐਂ ਵੀ ਲੇਟੀ ਦਲ ਲਿਆ ਕਰਦੇ ਘਰੇ ਤੇ ਬੜੇਵੇਂ ਦੀ ਖਲ ਲਿਆਇਆ ਕਰਦੇ ਤੇ ਸਰ੍ਹੋਂ ਦੀ ਖਲ, ਇਹ ਤਿੰਨੋਂ ਚੀਜ਼ਾਂ ਪਾਇਆ ਕਰਦੇ ਸੀ ਅਸੀਂ। ਤੇ ਸਰ੍ਹੋਂ ਦਲ ਕੇ ਅਸੀਂ ਜਦੋਂ ਵੀ ਆਪਣੀ ਕੋਈ ਮੱਝ ਜਾਂ ਝੋਟੀ ਸੂਣ ਵਾਲੀ ਹੁੰਦੀ, ਤਾਂ ਜਿਵੇਂ ਪਹਿਲਾਂ ਝੋਟੀ ਹੁੰਦੀ ਤਾਂ ਉਹ ਜੋ 3 ਮਹੀਨਿਆਂ ਦੀ ਗੱਭ ਹੋ ਜਾਂਦੀ, ਚੈੱਕ ਪਾਸ ਉਹਨੂੰ ਕਰਾ ਲੈਂਦੇ, ਤਾਂ ਆਪਾਂ ਉਦੋਂ ਤੋਂ ਸਟਾਰਟ ਕਰ ਦਿੰਦੇ ਸੀ ਉਹਨੂੰ ਸਰ੍ਹੋਂ ਦਲ ਕੇ ਕਣਕ ਦੇ ਵਿੱਚ, ਵੀ ਦੋ ਹਿੱਸਿਆਂ ਦੀ ਕਣਕ, ਇੱਕ ਹਿੱਸੇ ਦੀ ਸਰ੍ਹੋਂ ਪਾ ਕੇ, ਤਾਂ ਆਪਾਂ ਉਹਨੂੰ ਮਣ ਡੇਢ ਮਣ ਸਰ੍ਹੋਂ ਚਾਰ ਦਿੰਦੇ ਸੀਗੇ ਥੋੜ੍ਹੇ ਰੋਜ਼ ਲਿੱਟੀ ਭਿਉਂ ਕੇ ਤੇ ਸੂਣ ਤੱਕ। ਤੇ ਉਹਦੇ ਨਾਲ ਨਾਲ ਤਾਂ ਜੀ ਪਸ਼ੂ ਦੇ ਹਨਾ ਧਾਰ ਪੋਲੀ ਹੋ ਜਾਂਦੀ ਹੈ, ਨਾਲੇ ਪਸ਼ੂ ਬਹੁਤ ਸੋਹਣਾ ਤਿਆਰ ਹੋ ਜਾਂਦਾ ਜੇ ਆਪਾਂ ਸਰ੍ਹੋਂ ਪਾਵਾਂਗੇ, ਕਿਉਂਕਿ ਸਰ੍ਹੋਂ ਦੀ ਖਲ ਆਪਾਂ ਲਿਆਉਂਦੇ ਹਾਂ, ਉਹ ਕਿਹੜਾ ਪਿਓਰ ਹੁੰਦੀ ਹੈ ਜੀ ਇੰਨੀ। ਜੇ ਆਪਾਂ ਘਰੇ ਸਰ੍ਹੋਂ ਦਲ ਕੇ ਪਾਉਂਦੇ ਹਾਂ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਹੈਗਾ। ਪਹਿਲਣ ਝੋਟੀ ਦਾ ਅਸੀਂ ਬਹੁਤ ਵਾਰੀ ਪਰਤਾਇਆ, ਬਹੁਤ ਵਧੀਆ ਰਿਜ਼ਲਟ ਮਿਲਦਾ। ਤੀਜੇ 3 ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਆਪਾਂ ਜੇ ਸਟਾਰਟ ਕਰ ਦਈਏ ਤੇ ਸੂਣ ਤੱਕ ਉਹਨੂੰ ਪਾਈਏ। ਤੇ ਹੁਣ ਅਸੀਂ ਕਣਕ ਘਰੋਂ ਲੈ ਜਾਂਦੇ ਹਾਂ, ਸਰ੍ਹੋਂ ਘਰੋਂ ਲੈ ਜਾਂਦੇ ਹਾਂ ਤੇ ਬਾਕੀ ਆਪਾਂ ਤਿੰਨ ਚਾਰ ਚੀਜ਼ਾਂ ਉੱਥੋਂ ਪਵਾ ਲੈਂਦੇ ਹੈਗੇ। ਫਿਰ ਆਪਣੇ ਸਵਾ ਡੇਢ ਮਹੀਨਾ ਫੀਡ ਚੱਲ ਜਾਂਦੀ ਹੈ। ਬਾਕੀ ਸਰ੍ਹੋਂ ਦੀ ਖਲ ਲਿਆਉਂਦੇ ਹਾਂ ਆਪਾਂ, ਕੁਛ ਆਪਾਂ ਘਾਣੀ ਕਢਾਉਂਦੇ ਹਾਂ, ਉਹਦੀ ਹੋ ਜਾਂਦੀ ਹੈ ਵਿੱਚ ਦੀ, ਕਿਉਂਕਿ ਆਪਾਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ ਘਰੇ ਦਾਲ ਸਬਜ਼ੀ ਸਾਰੇ ਕਾਸੇ 'ਚ, ਤੇ ਉਹ ਵਿੱਚ ਦੀ ਪੈ ਜਾਂਦੀ ਹੈ। ਤੇ ਆਪਾਂ ਸਰ੍ਹੋਂ ਦੀ ਖਲ ਇਹਨਾਂ ਨੂੰ ਸੰਨੀ 'ਚ ਪਾ ਦਿੰਦੇ ਹਾਂ ਤੇ ਹਰਾ ਚਾਰਾ ਰਲਾ ਕੇ ਫਿਰ ਧਾਰਾਂ ਚੋਂਦੇ ਹੈਗੇ ਆਪਾਂ, ਉਦੋਂ ਫੀਡ ਉੱਪਰ ਡੇਗ ਕੇ ਫਿਰ ਆਪਾਂ ਧਾਰਾਂ ਡੁੱਕੀ ਕੱਢ ਲੈਂਦੇ ਹਾਂ, ਕਿਉਂਕਿ ਅਸੀਂ ਕਟਰੂ ਨਹੀਂ ਛੱਡਦੇਗੇ ਕਿਸੇ ਵੀ ਪਸ਼ੂ ਦਾ। ਜਿਵੇਂ ਆਪਣੀ ਝੋਟੀ ਸੱਜਰ ਸੂਈ ਹੈ ਹੁਣ, ਆਪਾਂ ਇਹਦਾ ਕੱਟਾ ਪਹਿਲਾਂ ਨਹੀਂ ਛੱਡਦੇਗੇ, ਬਹੁਤ ਘੱਟ, ਸ਼ੁਰੂ ਸ਼ੁਰੂ ਤੋਂ ਛੱਡਿਆ 2 ਕੁ ਦਿਨ ਅਸੀਂ, ਤੇ ਹੁਣ ਅਸੀਂ ਛੱਡਣਾ ਬੰਦ ਕਰਤਾ, ਅਸੀਂ ਮਗਰੋਂ ਚੁੰਘਾ ਦਿੰਦੇ ਹੈਗੇ। ਤੇ ਪਹਿਲਾਂ ਅਸੀਂ ਲੇਟੀ ਪਾ ਕੇ ਐਂ ਧਾਰ ਕੱਢ ਲੈਂਦੇ ਹਾਂ। ਅਸੀਂ ਸ਼ੁਰੂ ਤੋਂ ਇਹੀ ਆਦਤ ਬਣਾਈ ਹੋਈ ਹੈ ਵੀ ਅਸੀਂ ਕਟਰੂ ਨੂੰ ਛੱਡਦੇ ਨਹੀਂਗੇ। ਚੁੰਗਣੀ ਲਾਉਣਾ ਸੀ ਅਸੀਂ ਇਹ ਸ਼ੀਸ਼ੀ ਤੇ, ਬਸ ਸਾਥੋਂ ਉਹਦੀ ਨਿੱਪਲ ਜਿਹੀ ਟੁੱਟ ਰਹੀ ਸੀ, ਉਹ ਲਿਆਂਦੀ ਨਹੀਂ ਗਈ। ਸਾਡੀ ਪਹਿਲਾਂ ਸਲਾਹ ਐਂ ਸੀਗੀ ਵੀ ਆਪਾਂ ਇਹਨੂੰ ਛੱਡਦੇ ਹੀ ਨਹੀਂਗੇ, ਵੀ ਇਹਨੂੰ ਆਪਾਂ ਸ਼ੀਸ਼ੀ ਦੀ ਲਾ ਦਾਂਗੇ ਹਨਾ, ਤੇ ਨਾਲ ਹਿਸਾਬ ਨਾਲ ਦੁੱਧ ਪਿਲਾਇਆ ਜਾਂਦਾ ਕਿ ਆਪਾਂ ਇੰਨਾ ਕੁ ਪਿਲਾਉਣਾ ਹੈਗਾ, ਤੇ ਨਾਲੇ ਬੰਨ੍ਹਣਾ ਕਰਨਾ ਔਖਾ ਹੋ ਜਾਂਦਾ। ਫਿਰ ਆਪਾਂ ਫਿਰ ਛੇਤੀ ਛੁਡਾ ਦਿੰਦੇ ਹਾਂ ਆਪਾਂ ਕਟਰੂ ਨੂੰ, ਆਪਾਂ ਨੂੰ ਬੰਨ੍ਹਣਾ ਖੋਲ੍ਹਣਾ ਔਖਾ ਲੱਗਣ ਲੱਗ ਜੇ। ਉਹ 3 ਮਹੀਨੇ ਤੱਕ ਤਾਂ ਅਸੀਂ ਜ਼ਰੂਰ ਦੁੱਧ ਪਿਲਾਉਣਾ ਜੀ ਕਟਰੂ ਨੂੰ, ਉਸ ਤੋਂ ਬਾਅਦ ਨਹੀਂ। ਫਿਰ ਅਸੀਂ 3 ਮਹੀਨੇ ਤੱਕ ਪੂਰਾ ਦੁੱਧ ਪਿਲਾ ਕੇ ਫਿਰ ਉਸ ਤੋਂ ਬਾਅਦ ਅਸੀਂ ਹਟਾਉਂਦੇ ਹੈਗੇ। ਫਿਰ ਵਧੀਆ ਨੀਰਾ ਚਾਰਾ ਖਲ ਦਾਣਾ ਖਾਣ ਲੱਗ ਜਾਂਦਾ ਕਟਰੂ। ਨੀਰਾ ਚਾਰਾ ਤਾਂ ਹੁਣ ਵੀ ਖਾਣ ਲੱਗ ਗਿਆ ਜੀ, ਖੈਰ ਇਹ ਮੂੰਹ ਮਾਰਦਾ ਹੈਗਾ ਨੀਰੇ ਤੇ ਤਾਂ, ਚੱਲ ਫਿਰ ਵੀ ਦੁੱਧ ਤਾਂ ਚਾਹੀਦਾ ਹੈ ਨਾ ਕਟਰੂ ਨੂੰ, 1 ਮਹੀਨੇ ਤਾਂ ਜਮੀ ਪੂਰਾ ਦੁੱਧ ਚਾਹੀਦਾ। ਸ਼ੁਰੂ 'ਚ ਨਹੀਂ ਦੁੱਧ ਜ਼ਿਆਦਾ ਪਿਲਾਉਣਾ ਚਾਹੀਦਾ। ਜੇ ਆਪਾਂ 15 ਦਿਨ ਅਸੀਂ ਘੱਟ ਦੁੱਧ ਪਿਲਾਇਆ, ਹੁਣ ਅਸੀਂ ਦੁੱਧ ਸ਼ੁਰੂ ਕਰਿਆ ਇਹਨੂੰ ਥੋੜ੍ਹਾ ਜ਼ਿਆਦਾ। 15 ਦਿਨ ਤਾਂ ਅਸੀਂ ਘੱਟ ਹੀ ਦੁੱਧ ਰੱਖਿਆ, ਕਿਉਂਕਿ ਗਰਮੀ ਜ਼ਿਆਦਾ ਸੀਗੀ ਤੇ ਉੱਪਰ ਦੁੱਧ ਲੂਹਾ ਸੀਗਾ, ਬਾਹਲਾ ਹੌਂਕਿਆ ਕਰਦਾ ਇਹ। ਇੱਧਰ ਜੀ ਦੇਖੋ ਆਪਣਾ ਕੱਟਾ ਵਿਕਦਾ ਵੀ ਸੀ ਇਹ, ਤੇ ਫਿਰ ਵਿਚਾਰਾ ਰਹਿ ਗਿਆ, ਇਹਦੇ ਕਰਮਾਂ 'ਚ ਹੈ ਨਹੀਂ ਸੀਗਾ ਵਿਕਣਾ। ਸਾਨੂੰ ਐਂ ਵੀ ਕਾਹਨੂੰ ਕੱਟਿਆਂ ਨੂੰ ਦੇਣਾ ਹੈ ਨਾ, ਜੇ ਕੋਈ ਕੱਟੀ ਬਦਲਾ ਲੇ ਇਹਦੇ ਵੱਟੇ ਅਸੀਂ ਕੱਟੀ ਲੈ ਲਈਏ, ਜਾਂ ਕੋਈ ਐਂ ਕਿਸੇ ਦੇ ਘਰੇ ਰੱਖਣ ਨੂੰ ਵਿਕ ਜੇ, ਵੀ ਇੰਨਾ ਆਪਾਂ ਦੁੱਧ ਪਿਆ ਪਿਆ ਕੇ ਪਾਲਿਆ ਇਹਨੂੰ। ਜਿਵੇਂ 1 ਸਾਲ 3-4 ਮਹੀਨੇ ਦਾ ਇਹ, ਤੇ ਕੱਦ ਕਾਫੀ ਹੈ ਇਹਦਾ, ਤੇ ਊਂ ਵੀ ਗਰੋਥ ਸੋਹਣੀ ਹੈ ਇਹਦੀ, ਸਿੰਗ ਵਗੈਰਾ ਵੀ ਠੀਕ ਨੇਗੇ, ਤੇ ਮਾਂ ਦਾ ਰਿਕਾਰਡ ਵੀ ਇਹਦਾ ਬਹੁਤ ਵਧੀਆ ਹੈਗਾ, ਵੀ ਦੁੱਧ 16-17 ਲੀਟਰ ਦੁੱਧ ਹੈ ਇਹਦੀ ਮਾਂ ਥੱਲੇ। ਤੇ ਆਪਾਂ 5 ਮਹੀਨੇ ਤੱਕ ਇਹਨੂੰ ਦੁੱਧ ਪਿਆ ਕੇ ਪਾਲਿਆ ਜੀ, 5 ਮਹੀਨੇ ਪੂਰਾ ਦੁੱਧ ਪਿਲਾਇਆ ਇਹਨੂੰ, ਚੁੰਗਣੀ ਤੇ ਪਾਲਿਆ ਸੀ ਆਪਾਂ। ਆਪਾਂ 5 ਲੀਟਰ ਦੁੱਧ ਪਿਆਉਂਦੇ ਰਹੇ ਹਾਂ ਸ਼ੁਰੂ ਸ਼ੁਰੂ 'ਚ ਤਾਂ ਇਹਨੂੰ। ਉਸ ਤੋਂ ਬਾਅਦ ਦੁੱਧ ਘਟਾ ਕੇ 4 ਕਿਲੋ, 3 ਕਿਲੋ, 2 ਕਿਲੋ, ਫਿਰ ਅਸੀਂ ਘੱਟ ਆਇਆ ਸੀ ਦੁੱਧ ਇਹਦਾ। ਇਹਦੇ ਨਾਲ ਦੁੱਧ ਪਿਆ ਕੇ ਪਾਲਿਆ ਜੀ ਇਹਨੂੰ। ਹੁਣ ਐਂ ਸਿੱਟਣ ਨੂੰ ਜੀ ਨਹੀਂ ਕਰਦਾ। ਇੱਕ ਤਾਂ ਜੀ ਇਹਦੀ ਪੂੰਛ ਨਾ ਝੋਟੀ ਨੇ ਵੱਢਤੀ ਸੀ, ਪੈਰ ਰੱਖਤਾ ਸੀ, ਉਹਦੇ ਕਰਕੇ ਦਿੱਕਤ ਆ ਰਹੀ ਹੈਗੀ। ਨਹੀਂ ਵਿਕ ਤਾਂ ਜਾਂਦਾ ਹੁਣ ਇਹ ਕੱਟਾ, ਫਿਰ ਉਹ ਕਹਿੰਦੇ ਵੀ ਇਹ ਵੀ ਪੂੰਛ ਨਹੀਂ ਹੈਗੀ, ਇਸ ਕਰਕੇ ਉਹਨਾਂ ਨੇ ਫਿਰ ਉਹ ਨਹੀਂ ਕੀਤਾ। ਤੇ ਅਸੀਂ ਪੂੰਛ ਵੱਢੀ, ਸਾਡੇ ਪਸ਼ੂ ਦੀ ਕਦੇ ਨਹੀਂ ਪੂੰਛ ਐ ਵੱਢੀ ਸੀਗੀ, ਪਤਾ ਨਹੀਂ ਕਿਵੇਂ ਇਹ ਬਾਹਰ ਬੈਠਾ ਉੱਥੇ ਝੋਟੀ ਨੇ ਪੈਰ ਰੱਖਤਾ ਪੂੰਛ ਤੇ, ਕਿਵੇਂ ਇਹਦੀ ਪੂੰਛ ਵੜ ਗਈ ਐ। ਤੇ ਇੱਕ ਮੇਰੇ ਵੀਰ ਦਾ ਕਮੈਂਟ ਆਉਂਦਾ ਪਾਕਿਸਤਾਨ ਤੋਂ, ਉਹ ਕਹਿੰਦੇ ਵੀ ਤੁਸੀਂ ਨਾਲ ਤਾਂ ਮਿਲਕਿੰਗ ਵੀਡੀਓ ਦਿਓ, ਨਾਲੇ ਫੀਡ ਦੱਸੋ ਵੀ ਤੁਸੀਂ ਕਿਵੇਂ ਪਾਉਂਦੇ ਹੋ ਹਨਾ। ਜ਼ਰੂਰ ਦੱਸਾਂਗੇ ਤੁਹਾਨੂੰ। ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਨੂੰ ਐਡੀ ਦੂਰ ਬੈਠੇ ਤੁਸੀਂ ਦੇਖਦੇ ਹੋ ਤੇ ਸਾਨੂੰ ਕਮੈਂਟ ਕਰਦੇ ਹੋਗੇ। ਤੇ ਉਧਰ ਪੈਣ ਲੱਗ ਰਿਹਾ ਸੀ ਮੀਂਹ, ਆਪਾਂ ਲੱਗ ਰਹੇ ਸੀ ਮੈਸਾਂ ਨਮਾਉਣ, ਕਿਉਂਕਿ ਹਨਾ ਰਾਤ ਨੂੰ ਐਵੇਂ ਲੱਗਦਾ ਜੀ ਮੈਸਾਂ ਬਹੁਤ ਜ਼ਿਆਦਾ ਲਿਬੜਦੀਆਂ ਨੇ। ਬਾਹਰ ਸਾਡੇ ਜਗ੍ਹਾ ਹੈ ਨਹੀਂ ਸੀ ਬੰਨ੍ਹਣ ਨੂੰ, ਨਹੀਂ ਸਾਡੀ ਸਲਾਹ ਸੀ ਵੀ ਕਿੱਲੇ ਹੋਣ ਜੇ ਆਪਾਂ ਬਾਹਰ ਮੀਂਹ 'ਚ ਬੰਨ੍ਹ ਦਈਏ ਮੈਸਾਂ ਹਨਾ, ਇਹਨਾਂ ਦੀ ਗਰਮੈਸ਼ ਨਿਕਲ ਜੇ ਵਿਚਾਰੀਆਂ ਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਇਹ ਪਾਣੀ ਨਾਲ ਆਪਾਂ ਕਿੰਨਾ ਮਰਜ਼ੀ ਨਮਾਈ ਜਾਈਏ, ਪਰ ਪਸ਼ੂ ਨੂੰ ਉਹ ਠੰਡਕ ਨਹੀਂ ਮਿਲਦੀ ਜਿਹੜੀ ਮੀਂਹ 'ਚ ਬਹਿ ਕੇ ਮਿਲਦੀ। ਅੱਗੇ ਅਸੀਂ ਬਾਹਰ ਬੰਨ੍ਹਿਆ ਕਰਦੇ ਜੀ ਮੈਸਾਂ ਮੀਂਹ 'ਚ, ਹੁਣ ਐਸਾ ਪੱਕਾ ਕਰਾਇਆ ਹੈਗਾ, ਕਿੱਲੇ ਹੀ ਨਹੀਂ ਗੱਡੇ ਗਏ ਉਦੋਂ ਬਸ, ਨਾ ਕੋਈ ਪੱਤੀਆਂ ਲਵਾਈਆਂ, ਨਾ ਮੁੜ ਕੇ ਕਿਸੇ ਨੇ ਕਿੱਲੇ ਗੱਡੇ। ਕਿਸੇ ਬਾਹਰ ਕਿੱਲਿਆਂ ਤੇ ਬੰਨ੍ਹ ਦਿੰਦੇ ਮੈਸਾਂ ਇੱਧਰਲੇ ਪਾਸੇ ਕੋਠੀ ਦੀ ਸਾਈਡ ਤੇ, ਤੇ ਸਾਰਾ ਮੀਂਹ ਇਹਨਾਂ ਦੇ ਉੱਪਰ ਪੈਂਦਾ। ਹੁਣ ਤਾਂ ਇੱਥੇ ਜਗ੍ਹਾ ਸੀ, ਕਿਹਾ ਸੀ ਵੀ ਖੁਰਲੀ ਕਰਾ ਲਓ ਸਾਈਡ ਤੇ ਹਨਾ, ਇੱਧਰ ਕੋਠੀ ਕਣੀ ਵੀ, ਨਾਲ ਤਾਂ ਇੱਧਰ ਮੈਸਾਂ ਬਾਹਰ ਨਿਕਲ ਜਾਣ ਵਿਚਾਰੀਆਂ ਇਹ, ਤੇ ਨਾਲੇ ਜਿਵੇਂ ਹੁਣ ਇੰਨੀ ਗਰਮੀ ਆ, ਮੀਂਹ ਕਣੀ ਆਉਂਦਾ, ਬੰਦਾ ਬਾਹਰ ਬੰਨ੍ਹ ਦੇ, ਤੇ ਨਾਲੇ ਇਹ ਵਿਚਾਰੀਆਂ ਦਾ ਗਰਮੈਸ਼ ਨਿਕਲ ਜੇ, ਨਾਲੇ ਆਪ ਨੂੰ ਸੌਖਾ ਹੋ ਜੇ, ਅੰਦਰੋਂ ਸੁੱਕ ਵੀ ਜਾਂਦਾ ਜੀ। ਫਿਰ ਸਾਰਾ ਦਿਨ ਅੰਦਰ ਰਹਿੰਦੀਆਂ ਨੇ, ਕਦੇ ਅੰਦਰ ਕਰਤੇ, ਕਦੇ ਬਾਹਰ ਕਰਤੀਆਂ। ਸਾਨੂੰ ਵੀ ਐਂ ਹੁੰਦਾ ਵੀ ਅੰਦਰ ਹੁਣ ਧੋਤੇ ਬਿਨਾਂ ਸਰਦਾ ਨਹੀਂਗਾ, ਕਿਉਂਕਿ ਚਿੱਕੜ ਹੋ ਜਾਂਦਾ ਜੀ ਫਿਰ ਫੁਹਾਰਿਆਂ ਕਰਕੇ ਹਨਾ। ਜੇ ਗੋਹਾ ਜੰਮਿਆ ਹੁੰਦਾ ਹੈਗਾ, ਫਿਰ ਆਪ ਦੇ ਤਿਲਸਣ ਦਾ ਡਰ, ਨਾਲੇ ਪਸ਼ੂਆਂ ਦੇ, ਤੇ ਫਿਰ ਸਾਨੂੰ ਧੋਣਾ ਪੈਂਦਾ ਅੰਦਰੋਂ ਵੀ। ਹੁਣ ਪਹਿਲਾਂ ਅਸੀਂ ਧੋਂਦੇ ਨਹੀਂ ਸੀ ਵੀ ਕਿਉਂ ਇੰਨਾ ਪਾਣੀ ਵੇਸਟ ਕਰਿਆ, ਕੀ ਫਾਇਦਾ ਧੋ ਕੇ, ਅਸੀਂ ਬਾਹਰੋਂ ਬਾਹਰੋਂ ਮੈਸਾਂ ਨਵ੍ਹਾਇਆ ਕਰਦੇ ਹੋ ਖੜ੍ਹਾ ਕੇ, ਤੇ ਹੁਣ ਸਾਨੂੰ ਅੰਦਰੋਂ ਵੀ ਧੋਣਾ ਪੈਂਦਾ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਕੱਟੀ ਦੱਸਿਓ ਨਾ ਵੀ ਉਹ ਕਿੰਨੇ ਟਾਈਮ ਦੀ ਹੈ। ਸਾਨੂੰ ਐ ਨਹੀਂ ਪਤਾ ਲੱਗਿਆ ਜੀ ਕਿਹੜੀ ਕੱਟੀ ਤੁਸੀਂ ਪੁੱਛ ਰਹੇ ਹੋ। ਜਿਹੜੀ ਸਾਡੀ ਇਹ ਵਾਲੀ ਝੋਟੀ ਹੈਗੀ, ਇਹ ਤਾਂ ਸਾਡੀ 2.5 ਸਾਲ ਦੀ ਹੈ ਝੋਟੀ ਜਿਹੜੀ ਵੱਡੀ ਹੈ, ਤੇ ਜਿਹੜੀ ਛੋਟੀ ਕੱਟੀ ਹੈਗੀ, ਉਹ ਸਾਡੀ ਕੱਟੀ ਹੁਣ ਆ 10 ਤਰੀਕ ਨੂੰ 1 ਸਾਲ ਦੀ ਹੋ ਜੂਗੀ ਪੂਰੇ ਦੀ। ਇਸੇ ਦੀ ਭੈਣ ਹੈ ਉਹ। ਜਿਹੜੀ ਸੂਈ ਹੈ ਉਹ ਵੱਡੀ ਭੈਣ ਇਹਨਾਂ ਦੀ, ਇਹ ਉਸ ਤੋਂ ਛੋਟੀ ਹੈ ਤੇ ਉਹ ਇਹਨਾਂ ਤੋਂ ਉਹ ਛੋਟੀ ਹੈਗੀ। ਹੁਣ ਅੱਗੇ ਦੇਖੋ ਜੀ ਉਹਦੀ ਮਾਂ ਅੱਗੇ ਸੂਣ ਵਾਲੀ ਹੈਗੀ ਹੈ ਜਾਂ ਨਹੀਂ, ਹਜੇ ਚੈੱਕ ਕਰਵਾਈਆਂ ਨਹੀਂ ਗੀਆਂ। ਤੇ ਉਹ ਇੱਕ ਟਾਈਮ ਪੈ ਗਈ, ਉਹ ਲੱਗਦਾ ਵੀ ਸ਼ਾਇਦ ਰਹਿ ਗਈ ਹੋਣੀ ਵੀ ਤਾਂ ਹੀ ਇੱਕ ਟਾਈਮ ਪੈ ਗਈ। ਉਹ ਅਸੀਂ ਗਰਮੀ ਕਰਕੇ ਨਹੀਂ ਚੈੱਕ ਕਰਾਈਆਂ ਵੀ ਕਈ ਵਾਰ ਪਤਾ ਨਹੀਂ ਹੁੰਦਾ ਨਾ ਪਸ਼ੂ ਆਪਣਾ ਖਰਾਬ ਹੋ ਜੇ, ਤੇ ਅੱਗੇ ਥੋੜ੍ਹੀ ਠੰਡ ਉਤਰੇ ਫੇਰ ਪਾਸ ਕਰਾਵਾਂਗੇ, ਕਿਉਂਕਿ ਪਾਸ ਕਰਾਏ ਬਿਨਾਂ ਪਸ਼ੂ ਦਾ ਇੰਨਾ ਪਤਾ ਨਹੀਂ ਲੱਗਦਾ ਹਨਾ। ਬਹੁਤ ਬਣਦੀ ਹੈ ਜੀ, ਕਈ ਵਾਰ ਇੰਨੇ ਇੰਨੇ ਮਹੀਨਿਆਂ ਦਾ ਦਾਬਾ ਕੱਢ ਜਾਂਦੀਆਂ ਨੇਗੀਆਂ, ਪਤਾ ਹੀ ਨਹੀਂ ਲੱਗਦਾ, ਦੇਖਣ ਨੂੰ ਲੱਗਦਾ ਵੀ ਹਾਂ ਸੂਣ ਵਾਲੀਆਂ ਨੇ, ਤੇ ਜਦੋਂ ਅਗਲਾ ਚੈੱਕ ਕਰਾਉਂਦਾ ਗਾਹਾਂ ਖਾਲੀ ਹੁੰਦੀਆਂ ਨੇ।
ਇੱਕ ਨੇ ਕਮੈਂਟ ਕਰਿਆ, ਤੁਹਾਡੇ ਬਲੌਗ ਬੇਕਾਰ ਹੁੰਦੇ ਨੇ, ਵੀਡੀਓ ਕੋਠੀ ਕਾਹਨੂੰ ਸਿਖਾਉਂਦੇ।
ਤੇ ਵਿੱਚ ਵਿੱਚ ਬਹੁਤ ਸੋਹਣੇ ਕਮੈਂਟ ਆਉਂਦੇ ਨੇ, ਵਿੱਚ ਵਿੱਚ ਕੋਈ ਨੈਗੇਟਿਵ ਕਮੈਂਟ ਵੀ ਕਰ ਦਿੰਦੇ ਨੇ, ਕਹਿੰਦੇ ਤੁਹਾਡੇ ਬਲੌਗ ਬੇਕਾਰ ਹੁੰਦੇ ਨੇ ਨਾ। ਕਿਸੇ ਨੇ ਕਿਹਾ ਵੀ ਦੇਖੋ ਜਿਹੜਾ ਆਪਾਂ ਕੰਮ ਕਰਦੇ ਆਂਗੇ ਹਨਾ, ਹੁਣ ਜੇ ਤਾਂ ਅਸੀਂ ਮੱਝਾਂ ਦਾ ਬਲੌਗ ਨਹੀਂ ਪਾਉਂਦੇ, ਅੰਦਰਲੇ ਕੰਮ ਦਾ ਬਲੌਗ ਪਾਉਂਦੇ, ਉਹ ਸਾਡਾ ਨਹੀਂ ਚੱਲਦਾ ਹਨਾ। ਬਹੁਤ ਮੇਰੇ ਵੀਰ ਭੈਣਾਂ ਦੇਖਦੇ ਨੇ, ਵਾਧੂ ਵਧੀਆ ਪਿਆਰ ਮਿਲਦਾ ਹੈ ਹਨਾ। ਵਿੱਚ ਇੱਕ ਦੋ ਦੇ ਕਹੇ ਨਾਲ ਤਾਂ ਕੁਛ ਨਹੀਂ ਹੁੰਦਾ, ਫਿਰ ਵੀ ਚੱਲ ਬੰਦੇ ਦਾ ਕਿੱਤਾ ਹੁੰਦਾ ਹੌਸਲਾ ਵਧਾਉਣਾ ਹੁੰਦਾ ਹੈ ਨਾ। ਕਿਤੇ ਇਹੋ ਜਿਹੇ ਲੋਕ ਵੀ ਬੈਠੇ ਨੇ ਵੀ ਨੈਗੇਟਿਵ ਕਮੈਂਟ ਕਰਦੇ ਨੇ, ਤੇ ਫਿਰ ਆਪਾਂ ਇੰਨਾ ਸੀਰੀਅਸ ਵੀ ਨਹੀਂ ਲੈਂਦੇ। ਇੱਕ ਕਮੈਂਟ ਆਇਆ, ਕਹਿੰਦੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਵੀ ਦੇਖੋ ਜੀ, ਦਾਣੇ ਵੀ ਇਹ ਕਿਹੜਾ ਸਾਨੂੰ ਵੀ ਜੱਦੀ ਮਿਲੀ ਹੋਈ ਆ ਨਾ, ਵੀ ਦਾਦੇ ਪੜਦਾਦਿਆਂ ਤੋਂ ਮਿਲੀ ਹੋਈ ਆ, ਪੁਸ਼ਤਾਂ ਤੋਂ ਇਹ ਜ਼ਮੀਨ। ਜਦੋਂ ਮੇਰੇ ਸਹੁਰਾ ਸਾਹਿਬ ਵਿਆਹੇ ਸੀ, ਉਹ ਸਾਡੇ ਕੋਲੇ 13 ਕਿੱਲੇ ਜ਼ਮੀਨ ਦੇ ਸੀਗੇ। ਵੀ ਇਹ ਐ ਨਹੀਂ ਬਣੀ ਹੱਡ ਕਾਲੇ ਕਰਕੇ। ਉਦੋਂ ਤੋਂ ਬਾਪੂ ਜੀ ਕੰਮ ਕਰਿਆ ਕਰਦੇ, ਪਾਪਾ ਜੀ ਕਰਨ ਲੱਗੇ, ਇਹਨਾਂ ਦੇ ਡੈਡੀ ਹੋਰੇ ਕੰਮ ਕਰਨ ਲੱਗ ਗਏ, ਫਿਰ ਕਿਤੇ ਜਾ ਕੇ ਇੰਨਾ ਕੁਛ ਬਣਿਆ, ਕਿਉਂਕਿ ਇਹ ਸਾਨੂੰ ਜੱਦੀ ਨਹੀਂ ਮਿਲੀ ਹੋਈ ਵੀ ਆਪਾਂ ਕਹੀਏ ਵੀ ਦਾਦੇ ਪੜਦਾਦਿਆਂ ਦੇ ਪਿੱਛੋਂ ਸਾਨੂੰ ਇੰਨੀ ਜ਼ਮੀਨ ਮਿਲੀ ਹੋਈ ਹੈ। ਤਾਂ ਉਦੋਂ ਸਾਡੇ ਕੋਠੀਆਂ ਸੀਗੀਆਂ। ਜਦੋਂ ਸਾਡਾ ਵਿਆਹ ਹੋਇਆ ਜੀ, ਸਿਰਫ ਦੋ ਕਮਰੇ ਸੀਗੇ ਪੱਕੇ ਇਹਨਾਂ ਦੇ, ਤੇ ਬਾਕੀ ਘਰ ਇਹਨਾਂ ਦਾ ਪੁਰਾਣਾ ਸੀਗਾ, ਤੇ ਉਸੇ 'ਚ ਹੀ ਸਾਡਾ ਰਿਸ਼ਤਾ ਕਰ ਗਏ ਸੀਗੇ। ਸਾਡੇ ਘਰ ਦੇ ਕਹਿੰਦੇ ਵੀ ਜ਼ਮੀਨ ਬਣਾਈ ਆ ਅਗਲਿਆਂ ਨੇ ਹਨਾ, ਵੀ ਘਰ ਕੋਠੀਆਂ ਦਾ ਕੀ ਹੈ, ਉਹ ਤਾਂ ਕਦੋਂ ਮਰਜ਼ੀ ਬਣਾ ਲੈ ਜੀ। ਇਹਨਾਂ ਨੇ ਕਿਉਂਕਿ ਜਦੋਂ ਪਾਪਾ ਜੀ ਵਿਆਹੇ ਸੀ 13 ਕਿੱਲੇ ਜ਼ਮੀਨ ਦੇ ਸੀ, ਉਸ ਤੋਂ ਬਾਅਦ ਇਹਨਾਂ ਨੇ 30 ਕਿੱਲੇ ਜ਼ਮੀਨ ਦੇ ਹੋ ਗਏ ਜਦੋਂ ਸਾਡਾ ਰਿਸ਼ਤਾ ਹੋਇਆ ਹੈਗਾ। ਇਹ ਤਿੰਨ ਭਰਾ ਨੇ, 10-10 ਕਿੱਲੇ ਹੋ ਗਏ ਸੀ ਤੇ ਉਸ ਤੋਂ ਬਾਅਦ ਫਿਰ ਪਾਪਾ ਜੀ ਨੇ ਕਾਫੀ ਜ਼ਮੀਨ ਲੈਤੀ। ਤਾਂ ਜੀ ਦਾਣੇ ਵੀ ਕਮਾਉਣੇ ਪੈਂਦੇ ਨੇ ਹਨਾ, ਵੀ ਤਾਂ ਕੁਝ ਬਣਦਾ। ਜੇ ਆਪਾਂ ਵਿਹਲੇ ਬੈਠ ਕੇ ਸੋਚੀ ਜਾਵਾਂਗੇ ਵੀ ਹਾਂ ਇਧਰੋਂ ਕੁਛ ਆਜੂ, ਇਧਰੋਂ ਕੁਛ ਆਜੂ, ਉੱਥੋਂ ਕੁਛ ਨਹੀਂ ਬਣਦਾ। ਜੇ ਹੁਣ ਅਸੀਂ ਕਹੀਏ ਵੀ ਅਸੀਂ ਕੰਮ ਨਹੀਂ ਕਰਦੇ, ਡੰਗਰ ਨਹੀਂ ਸਾਂਭਦੇ ਹਨਾ, ਆਪਾਂ ਨੌਕਰ ਰੱਖੀਏ, ਲੱਖ 1.5 ਲੱਖ ਤੋਂ ਬਿਨਾਂ ਅੱਜ ਕੱਲ੍ਹ ਜੀ ਨੌਕਰ ਨਹੀਂ ਰਹਿੰਦਾ ਹਨਾ, ਨਾਲੇ ਨਾਲ ਲੱਗ ਕੇ ਕੰਮ ਕਰਾਉਣਾ ਪੈਂਦਾ ਹੈਗਾ। ਤੇ ਉਹ ਗੱਲ ਦਾ ਫਾਇਦਾ ਇੱਥੋਂ ਕਿ ਸਾਡਾ ਕੱਟਾ ਚੁੰਗ ਗਿਆ, ਪਿੱਛੇ ਹੋ ਕੇ ਚੁੰਘਾ ਦਿੰਦੇ, 10 ਮਿੰਟ ਅਸੀਂ ਲੇਟ ਹੋ ਗਏ, ਇੰਨੇ 'ਚ ਹੀ ਇਹਨੇ ਚੁੰਘਾਤਾ ਕੱਟੇ ਨੂੰ। ਤੇ ਹੁਣ ਜੇ 1.5 ਲੱਖ ਜਿਹੜਾ ਉੱਥੇ ਦੇਵਾਂਗੇ ਉਹ ਅਸੀਂ ਆਪਦਾ ਬਚਾਉਂਦੇ ਹੈਗੇ, ਫਿਰ ਉਹਦਾ ਵਿਆਜ ਵੀ ਦੇਖ ਲਓ ਕਿੰਨਾ ਬਣਦਾ ਹੈ ਹਨਾ। ਪਸ਼ੂ ਡੰਗਰ ਆਪ ਸਾਂਭਦੇ ਆ, ਸਿਹਤ ਵੀ ਚੰਗੀ ਰਹਿੰਦੀ ਹੈ ਤੇ ਨਾਲੇ ਆਪਦਾ ਨਾਲ ਲੱਗੇ ਬਿਨਾਂ ਤਾਂ ਕੰਮ ਉਹਨੇ ਵੀ ਨਹੀਂ ਕਰਨਾ ਸੀ। ਜੇ ਆਪਾਂ ਕਹੀਏ ਵੀ ਹਨਾ ਕੱਲਾ ਆਪਾਂ ਜਿਹੜਾ ਬੰਦਾ ਰੱਖ ਲਿਆ ਵੀ ਉਹ ਕੰਮ ਕਰ ਦੂ, ਆਪਣੇ ਪਸ਼ੂ ਡੰਗਰ ਸਾਂਭ ਦੂਗਾ, ਆਪਦੇ ਤੋਂ ਬਿਨਾਂ ਕੁਝ ਨਹੀਂ ਬਣਦਾ। ਖੇਤੀ ਤੇ ਵੀ ਅਸੀਂ ਸਿਰਫ ਹੁਣ 2 ਮਹੀਨਿਆਂ ਤੇ ਰੱਖੇ ਨੇਗੇ ਕਿਉਂਕਿ ਖੇਤੀ ਜ਼ਿਆਦਾ ਹੈਗੀ ਤੇ ਸਾਲ ਤੇ ਅਸੀਂ ਰੱਖਦੇ ਨਹੀਂਗੇ, ਕਿਉਂਕਿ ਬਾਅਦ ਤਾਂ ਫਿਰ ਬਣੀ ਜਾਂਦਾ ਰਹਿੰਦਾ ਕੰਮ, ਘੱਟ ਜਾਂਦਾ, ਥੋੜ੍ਹਾ ਥੋੜ੍ਹਾ ਕਰਕੇ ਬਣ ਜਾਂਦਾ, ਬੀੜੀਆਂ ਕਰਕੇ ਰੇਹ ਸਪਰੇਅ ਹੋ ਜਾਂਦੀ ਹੈਗੀ ਤੇ ਐਂ ਬਣ ਜਾਂਦਾ ਕੰਮ। ਜੇ ਹੁਣ ਆਪਾਂ ਕਵਾਂਗੇ ਵੀ ਵਿਹਲੇ ਬੈਠੇ ਨੂੰ ਬਣੀ ਜਾਂਦਾ ਤਾਂ ਕੁਝ ਨਹੀਂ ਮਿਲਦਾ ਜੀ ਵਿਹਲੇ ਬੈਠ ਕੇ ਤਾਂ, ਕਿਉਂਕਿ ਇਹਨਾਂ ਦੇ ਡੈਡੀ ਹੋਰੇ 15-16 ਸਾਲ ਦੀ ਉਮਰ 'ਚ ਤੂੜੀ ਵਾਲੇ ਮਸ਼ੀਨਾਂ ਚਲਾਉਣ ਲੱਗੇ, ਕੰਪੈਨ ਚਲਾਉਣ ਲੱਗੇ, ਸਾਰੇ ਕੰਮ ਕਰਨ ਲੱਗੇ ਸੀਗੇ। ਅੱਜ ਕੱਲ੍ਹ ਦੇ ਤਾਂ ਕੋਈ ਖੜਦਾ ਵੀ ਨਹੀਂਗਾ ਜਾ ਕੇ, ਕਹਿੰਦੇ ਫੱਕ ਉੱਡਦੀ ਹੈਗੀ, ਅਸੀਂ ਨਹੀਂ ਖੜ ਸਕਦੇ ਉੱਥੇ ਨਾ ਕੰਡ 'ਚ। ਤੇ ਇਹਨਾਂ ਨੂੰ ਸਾਰੀ ਉਮਰ ਹੋ ਗਈ ਜੀ ਕੰਡ ਫੱਕਦਿਆਂ ਨੂੰ, ਤੇ ਐਂ ਕਮਾਉਣੇ ਪੈਂਦੇ ਨੇ ਦਾਣੇ, ਕਿਹੜਾ ਜੀ ਐਂ ਮਿਲਦੇ ਨੇਗੇ। ਤੇ ਜੇ ਮਿਹਨਤ ਕਰਾਂਗੇ ਤਾਂ ਸਭ ਕੁਛ ਹੈ, ਫਿਰ ਤਾਂ ਰੱਬ ਵੀ ਸਾਥ ਦਿੰਦਾ। ਜੇ ਊਂ ਹੀ ਬੈਠੇ ਗੱਲਾਂ ਹੀ ਮਾਰੀ ਜਾਵਾਂਗੇ ਫਿਰ ਰੱਬ ਨੇ ਵੀ ਕੀ ਦੇਣਾ ਹੈਗਾ। ਸਮਾਂ ਦੂਜੇ ਦਾ ਹੌਸਲਾ ਵਧਾਇਆ ਕਰਦੇ ਨੇ ਜੀ ਵੀ ਹਾਂ ਵੀ ਵਧੀਆ ਚੱਲ ਤੁਸੀਂ ਕਰ ਰਹੇ ਹੋਗੇ। ਤੇ ਇੱਥੇ ਆਪਾਂ ਪਾਉਣ ਲੱਗੇ, ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਧਾਰਾਂ ਡੋਕੀ ਕੱਢਣ ਲੱਗ ਗਏ ਸੀਗੇ। 10 ਕੁ ਮਿੰਟ ਅਸੀਂ ਲੇਟ ਹੋ ਗਏ ਬਸ ਅੱਜ। ਤੇ ਪਹਿਲਾਂ ਕੋਈ ਆ ਗਿਆ ਸੀ ਸਵੇਰੇ, ਉਸ ਤੋਂ ਬਾਅਦ ਅਸੀਂ ਮਸ਼ੀਨ ਤੇ ਸੂਟ ਲਾ ਲਿਆ ਤੇ ਉਹਨੂੰ ਥੋੜ੍ਹਾ ਜਿਹਾ ਐਂ ਵੀ ਚੱਲ ਹੁਣ ਲਾ ਤਾਂ ਲਿਆ ਵੀ ਥੋੜ੍ਹਾ ਜਿਹਾ ਆਪਾਂ ਵਰਕ ਕਰ ਲਈਏ, ਇਹ ਚੱਕਰ 10 ਕੁ ਮਿੰਟ ਲੇਟ ਹੋ ਗਏ। ਇੰਨੇ ਨੂੰ ਝੋਟੀ ਚੁੰਘਾਉਣ ਲੱਗ ਗਈ ਪਿੱਛੇ ਹੋ ਕੇ। ਤੇ ਪਹਿਲਾਂ ਆਪਾਂ ਕੱਢ ਲੈਣਾ ਜੀ ਬੈੜੀ ਧਾਰ, ਉਹਨੂੰ ਤਾਂ ਜਿਹੜਾ ਚੁੰਘਾਉਣਾ ਸੀ ਚੁੰਘਾ ਤਾ, ਉਹਦੀ ਧਾਰ ਆਪਾਂ ਬਾਅਦ ਚ ਕੱਢਾਂਗੇ। ਤੇ ਕੱਟੇ ਨੇ ਤਾਂ ਆਪਦਾ ਚੁੰਘ ਲਿਆ ਜੀ ਡੇਢ ਥਣ ਪਿਛਲਾ। ਤੇ ਪਹਿਲਾਂ ਆਪਾਂ ਬੈੜੀ ਧਾਰ ਕੱਢਦੇ, ਕਿਉਂਕਿ ਫਿਰ ਦੁੱਧ ਵਾਲਾ ਆ ਜਾਂਦਾ ਦੂਜੀ, ਫਿਰ ਉਹਨੂੰ ਦੁੱਧ ਪਾਉਣਾ ਹੁੰਦਾ ਹੈਗਾ। ਤੇ ਉਹਦਾ ਦੁੱਧ ਤਾਂ ਆਪਾਂ ਘਰੇ ਹੀ ਰੱਖਣਾ ਹੈਗਾ, ਲੂਹਾ ਤਾਂ ਉਹ ਕਿਹੜਾ ਆਪਾਂ ਪਾਉਣਾ। ਪਹਿਲਾਂ ਇਹਦੀ ਧਾਰ ਕੱਢ ਲਾਂਗੇ, ਫਿਰ ਮੈਂ ਦੂਜੀ ਝੋਟੀ ਦੀ ਕੱਢ ਲੂੰ, ਭੈਣ ਚੱਲ ਇਹਦੀ ਕੱਢ ਲੂਗੀ ਸੱਜਰ ਸੂਈ ਦੀ। ਤੇ ਐਨੀ ਆਰਾਮਦਾਰੀ ਜੀ ਹਨਾ, ਬੈੜੀ ਦੋਨੇ ਪਾਸੇ ਬਹਿ ਕੇ ਦੁੱਧ ਕਢਾ ਲੈਂਦੀ ਹੈ, ਸੌਖਾ ਰਹਿੰਦਾ, ਘੱਟ ਟਾਈਮ 'ਚ ਦੁੱਧ ਨਿਕਲ ਜਾਂਦਾ। ਨਾਲੇ ਫਿਰ ਇੱਕ ਪਾਸੇ ਬੈਠ ਕੇ ਤਾਂ ਚੋਇਆ ਵੀ ਨਹੀਂ ਜਾਂਦਾ ਇੰਨਾ ਦੁੱਧ, ਤੇ ਫਿਰ ਚੜ੍ਹਾ ਵੀ ਜਾਂਦੀਆਂ ਨੇ ਇਹ। ਸਾਨੂੰ ਆਰਾਮਦਾਰੀ, ਅੱਧੇ ਟਾਈਮ 'ਚ ਸਾਡਾ ਕੰਮ ਨਿਬੜ ਜਾਂਦਾ ਬੈੜੀ ਵਾਲਾ ਤਾਂ।